ਹਾਂਜੀ ਗੁਰੂ ਕੇ ਪਿਆਰਿਓ ਸਾਧ ਸੰਗਤ ਜੀ, ਅੱਜ ਮੈਂ ਇੱਕ ਨਾ ਤੁਹਾਨੂੰ ਹੈਰਾਨੀ ਜਿਹੀ ਕਰਨ ਵਾਲੀ ਗੱਲ ਦੱਸਦਾ। ਤੁਸੀਂ ਕਹੋਗੇ ਵੀ ਕਿਹੋ ਜਿਹੀ ਵੀਡੀਓ ਪਾਤੀ, ਪਰ ਇਹ ਸੱਚ ਹੈ। ਤੁਸੀਂ ਖਿਆਲ ਕਰਿਓ, ਤੁਹਾਡੇ ਘਰ ਦੇ ਜਿਹੜੇ ਨਾ ਜਿਹੜੇ ਕਮਰੇ ਵਿੱਚ ਰਹਿੰਦੇ ਹੋ ਜਾਂ ਕਿਸੇ ਵੀ ਕਮਰੇ ਵਿੱਚ ਰਹਿੰਦੇ ਹੋ, ਜਿਹੜਾ ਤੁਹਾਡਾ ਸੈਟਿੰਗ ਹੈ ਸਮਾਨ ਦੀ, ਕੱਪੜਿਆਂ ਦੀ, ਵਸਤਰਾਂ ਦੀ, ਰਸੋਈ ਦੇ ਭਾਂਡਿਆਂ ਦੀ ਜਾਂ ਕੋਈ ਵੀ, ਇਹ ਚੀਜ਼ਾਂ ਬਹੁਤ ਪ੍ਰਭਾਵ ਪਾਉਂਦੀਆਂ ਨੇ। ਮੈਂ ਤਿੰਨ ਦੋ ਦਿਨ ਹੋ ਗਏ, ਦੋ ਤਿੰਨ ਦਿਨ ਹੋ ਗਏ, ਮੇਰਾ ਨਾ ਜਾਣੀ ਕਿ ਸਿਮਰਨ ਹੁੰਦਾ ਤਾਂ ਹੈ, ਐਸੀ ਗੱਲ ਨਹੀਂ, ਆਪਣਾ ਕੰਮ ਹੀ ਇਹੀ ਹੈ, ਪਰ ਕੁਛ ਨਾ ਉਹਦੇ ਵਿੱਚ ਡਾਮਾਡੋਲ ਸਥਿਤੀ ਸੀ ਤੇ ਉਹਦੇ ਵਿੱਚ ਮੇਰੀ ਇੱਕ ਗਲਤੀ ਹੈ। ਜਿਹੜੇ ਆਪਣਾ ਜਿਹੜਾ ਸੈਟਿੰਗ ਹੈ ਸਮਾਨ ਦੀ, ਵਸਤਰਾਂ ਦੀ, ਕੱਪੜਿਆਂ ਦੀ, ਉਹ ਚੀਜ਼ ਸਾਡੇ ਔਰੇ ਨੂੰ ਖਰਾਬ ਕਰਦੀਆਂ ਨੇ। ਵੈਸੇ ਮੇਰਾ ਸਥਾਨ ਜਾਪ ਸਿਮਰਨ ਕਰਨ ਵਾਲਾ ਇੱਕ ਛੋਟਾ ਜਿਹਾ ਭੋਰੇ ਵਾਂਗੂ ਬਣਿਆ ਭੋਰੇ ਵਾਂਗੂ ਬਣਿਆ ਹੋਇਆ ਉੱਥੇ ਕਰਦਾ, ਪਰ ਇੱਥੇ ਵੀ ਮੈਂ ਹੁਣ ਗਰਮੀ ਕਰਕੇ ਥੋੜ੍ਹਾ ਜਿਹਾ ਕਦੇ ਕਿਤੇ ਕਦੇ ਕਿਤੇ ਐਂ ਕਰ ਲੈਂਦਾ, ਕਿਉਂਕਿ ਆਪਣਾ ਉਹ ਹੈ ਗਰਮੀਆਂ ਨੇ ਨਾ। ਤੇ ਇੱਕ ਜਿੱਥੇ ਮੈਂ ਬਹਿੰਦਾ ਉੱਥੇ ਮੈਂ ਏਸੀ ਨਹੀਂ ਵਰਤਦਾ ਹੈਗਾ, ਮੇਰਾ ਸੁਭਾਅ ਇਹ, ਮੈਂ ਏਸੀ ਘੱਟ ਵਰਤਦਾ, ਯਾਨੀ ਕਿ ਕੁਦਰਤੀ ਮਾਹੌਲ ਜਿਹਾ। ਤੇ ਆਹ ਜਿਵੇਂ ਨਾ ਇੱਕ ਮਸਤਾਨੀ ਜਿਹੀ ਬਿਰਤੀ ਰਹਿੰਦੀ ਥੋੜ੍ਹੀ ਜਿਹੀ ਮੇਰੀ, ਤੇ ਆਹ ਮੈਂ ਦੇਖੀ ਦਸਤਾਰਾਂ ਕਿਵੇਂ ਡੇਗ ਰੱਖੀਆਂ ਨੇ, ਭਾਵੇਂ ਕਿ ਬੇਅਦਬੀ ਨਹੀਂ ਹੈਗੀ, ਖੋਲ੍ਹ ਕੇ ਇੱਦਾਂ ਹੀ ਰੱਖ ਰੱਖੀਆਂ ਨੇ। ਆਹ ਮੇਰੇ ਵਸਤਰ ਨੇ ਦੇਖੋ, ਆਹ ਚੋਲੇ ਪਜਾਮੇ, ਚਲੋ ਇਹ ਤਾਂ ਮਹਾਰਾਜ ਦੀ ਕਿਰਪਾ ਹੈ ਨਾ, ਤੇ ਸੌ ਡੇਢ ਸੌ ਹੈਗਾ ਆਪਣੇ ਕੋਲੇ ਵਸਤਰ ਇਹ। ਪਰ ਮੈਂ ਕੀ ਦੇਖਿਆ, ਮੈਂ ਕਈ ਦਿਨਾਂ ਤੋਂ ਨਾ ਵੀ ਮੇਰਾ ਸਿਮਰਨ ਹੈ ਜਿਹੜਾ ਉਹ ਖੇਰੂ ਖੇਰੂ ਹੋਇਆ ਪਿਆ। ਜਿਵੇਂ ਆਪਾਂ ਕੋਈ ਵੱਡਾ ਨੋਟ ਤੜਾ ਲਈਏ ਤੇ ਉਹ ਪੰਜਾਹ ਦਾ ਬਣ ਜਾਂਦਾ, ਵਿੱਚ ਹੀ ਉਹ ਸੌ ਦਾ ਬਣ ਜਾਂਦਾ, ਜੇ ਇਸ ਤਰ੍ਹਾਂ ਦਸਾਂ ਦਾ ਬਣ ਜਾਂਦਾ, ਉਹ ਖੇਰੂ ਖੇਰੂ ਹੋ ਜਾਂਦਾ, ਉਹਦੀ ਬਰਕਤ ਨਹੀਂ ਰਹਿੰਦੀ। ਜੇ ਤੁਸੀਂ ਕਿਸੇ ਵੀ ਆਪਣੇ ਘਰ ਦੇ ਵਿੱਚ ਸਹੀ ਸਮਾਨ ਨਹੀਂ ਰੱਖਦੇ, ਕੋਈ ਚੀਜ਼ ਕਿਤੇ ਖਿਲਾਰ ਕੇ ਰੱਖ ਦਿੰਦੇ ਹੋ, ਮੈਂ ਤੁਹਾਡੇ ਕੋਲ ਕੁਛ ਲੁਕੋ ਕੇ ਨਹੀਂ ਰੱਖਦਾ। ਆਹ ਦੇਖੋ ਮੇਰਾ ਨਾ ਇਦਾਂ ਹੋਇਆ ਪਿਆ ਕੰਮ, ਹੋਰ ਹੀ ਤਰ੍ਹਾਂ ਦੀ, ਬਸ ਜਿਵੇਂ ਕੋਈ ਇੱਥੇ ਰਹਿੰਦੇ ਨਹੀਂ, ਭੂਤ ਬੰਗਲਾ ਜਿਹਾ ਭੂਤ ਬੰਗਲਾ ਜਿਹਾ ਬਣਾਇਆ ਪਿਆ ਤਿੰਨ ਦਿਨਾਂ ਤੋਂ। ਇਹਦੇ ਕਾਰਨ ਮੈਨੂੰ ਬਹੁਤ ਰੁਕਾਵਟ ਆ ਰਹੀ ਹੈ, ਵਾਈਬ੍ਰੇਸ਼ਨ, ਮੇਰਾ ਔਰਾ ਖਰਾਬ ਹੋਇਆ ਪਿਆ। ਤੇ ਤੁਸੀਂ ਜੋ ਜੇ ਤੁਸੀਂ ਘਰੇ ਸਿਮਰਨ ਕਰਨਾ ਚਾਹੁੰਦੇ ਜਾਂ ਘਰ ਤੁਹਾਡੇ ਘਰ ਵਿੱਚ ਪੈਸਾ ਨਹੀਂ ਆਉਂਦਾ, ਤਾਂ ਬਈ ਇਹ ਗੱਲਾਂ ਦਾ ਧਿਆਨ ਰੱਖਣਾ ਪਊਗਾ ਤੁਹਾਨੂੰ। ਤੇ ਇਹ ਦੇਖੋ ਕਿਵੇਂ ਕੱਪੜੇ ਉਹ ਪਏ ਨੇ ਖਿਲਾਰੇ ਮੇਰੇ, ਆ ਮੰਜਾ ਦੂਜਾ, ਕਿਉਂਕਿ ਮੈਂ ਕੱਪੜੇ ਵਾਲਾ ਮੰਜਾ ਨਹੀਂ ਪਾਉਂਦਾ ਬਹਿੰਦਾ, ਕਿਉਂਕਿ ਅੱਜ ਕੱਲ੍ਹ ਜਮਾਂ ਕੱਪੜੇ ਵਾਲੇ ਮੰਜੇ, ਜਿਹੜੇ ਮੰਜੇ 'ਤੇ ਕੱਪੜਾ ਲਾਇਆ ਹੁੰਦਾ ਨਾ, ਉਹ 'ਤੇ ਲੇਟਾਂਗੇ ਆਪਾਂ, ਥੱਲੋਂ ਸਾਨੂੰ ਹਵਾ ਨਹੀਂ ਲੱਗਦੀ, ਉਹ ਸਾਡੇ ਵਾਸਤੇ ਹਾਨੀਕਾਰਕ ਹੈ। ਇਸ ਕਰਕੇ ਪੁਰਾਣੇ ਲੋਕ ਰੱਸੀਆਂ ਵਾਲੇ ਮੰਜੇ 'ਤੇ ਇਸ ਤਰ੍ਹਾਂ ਪੈਂਦੇ ਹੁੰਦੇ ਸੀ, ਹਵਾਦਾਰ ਹੁੰਦਾ ਇਹ ਤੇ ਬੈੱਡ ਗਰਮ ਹੁੰਦਾ, ਇਸ ਤਰ੍ਹਾਂ ਕਰਕੇ ਹੈ ਸਭ ਕੁਛ। ਪਰ ਮੇਰੀ ਨਾ ਆਲਸ ਕਹਿ ਲਓ ਜਾਂ ਥੋੜ੍ਹਾ ਜਿਹਾ ਉਚਾਟ ਜਿਹਾ ਮਨ ਹੋਇਆ ਪਿਆ ਸੀ। ਵਾਈਬ੍ਰੇਸ਼ਨ ਨੂੰ ਤੇ ਔਰੇ ਨੂੰ, ਆਭਾ ਮੰਡਲ ਨੂੰ ਖਰਾਬ ਕਰਦੇ ਨੇ ਇਹ ਚੀਜ਼ਾਂ। ਜੇ ਸਿਮਰਨ ਚਲਾਉਣਾ, ਇਹ ਚੀਜ਼ਾਂ ਤੁਹਾਨੂੰ ਧਿਆਨ ਦੇਣਾ ਪਵੇਗਾ, ਆਪਦਾ ਸੈਟਿੰਗ ਪੂਰੀ ਕਰਨੀ ਪਊਗੀ, ਨਹੀਂ ਤੁਸੀਂ ਜ਼ੋਰ ਲਾ ਲਓ ਤੁਹਾਡਾ ਸਿਮਰਨ ਨਹੀਂ ਚੱਲੇਗਾ।